10th class exercise 8.1 ਚੌਥਾ ਸਵਾਲ। ਇਸ ਦੇ ਵਿੱਚ ਇਹਨਾਂ ਨੇ ਕੀ ਕਿਹਾ ਹੋਇਆ ਹੈ? ਜੇਕਰ 15 cot A ਬਰਾਬਰ 8 ਹੋਵੇ ਤਾਂ sin A ਅਤੇ sec A ਦਾ ਮੁੱਲ ਪਤਾ ਕਰੋ। A ਦਾ ਮਤਲਬ cot A ਕਿਹਾ ਹੈ ਤਾਂ ਇਹਦਾ ਮਤਲਬ ਐਂਗਲ ਕਿੱਥੇ ਹੈ? ਇਹ ਵਾਲਾ A point ਤੇ ਬਣ ਰਿਹਾ ਹੈ। ਇਸ ਦੇ ਸਾਹਮਣੇ ਵਾਲਾ ਕੀ ਹੋ ਜਾਏਗਾ? ਐਂਗਲ A ਨੂੰ ਛੱਡ ਕੇ ਜਿਹੜਾ ਬਾਕੀ ਬਚ ਗਿਆ ਉਹ ਕੀ ਬਣ ਗਿਆ ਇਹਦਾ? ਪਰਪੈਂਡੀਕੂਲਰ। ਆਹ ਵਾਲਾ ਬਣ ਗਿਆ P, ਨੀਚੇ ਵਾਲਾ ਬੇਸ ਹੋ ਗਿਆ ਔਰ ਜਿਹੜੀ ਟੇਢੀ ਲਾਈਨ ਹੈ ਉਹ ਕਰਨ ਹੋ ਗਿਆ, ਜਿਸ ਨੂੰ ਆਪਾਂ H ਨਾਲ ਲਿਖਦੇ ਹਾਂ। ਉਸ ਤੋਂ ਬਾਅਦ cot A ਬਰਾਬਰ 8 ਬਟਾ 15। ਜਿਹੜਾ cot theta ਹੁੰਦਾ ਹੈ ਉਹ ਹੁੰਦਾ ਹੈ ਆਧਾਰ ਬਟਾ ਲੰਬ, ਬੇਸ ਅਪੌਨ ਪਰਪੈਂਡੀਕੂਲਰ। ਬੇਸ ਕਿੰਨਾ ਦਿੱਤਾ ਹੋਇਆ ਹੈ? A ਤੋਂ B ਬਟਾ B ਤੋਂ C। ਇਹ ਵਾਲਾ ਆਧਾਰ ਹੋ ਗਿਆ, ਉੱਪਰ ਵਾਲਾ ਪਰਪੈਂਡੀਕੂਲਰ ਹੋ ਗਿਆ। ਉਸ ਤੋਂ ਬਾਅਦ ਇਸ ਟ੍ਰਾਇੰਗਲ ਦੀਆਂ ਤਿੰਨੇ ਸਾਈਡਾਂ ਕੱਢੋ। ਮੰਨ ਲਓ ਇਹ ਵਾਲਾ ਹੋ ਗਿਆ 8K। K ਲਿਖਣਾ ਤਾਂ ਲਿਖ ਦਿਓ, ਨਹੀਂ ਲਿਖਣਾ ਤਾਂ ਨਾ ਲਿਖੋ, ਚੱਲ ਜਾਏਗਾ। ਪਰਪੈਂਡੀਕੂਲਰ 15 ਹੋ ਗਿਆ। AC ਆਪਾਂ ਪਤਾ ਕਰਨਾ ਹੈ, ਤਾਂ ਪਾਈਥਾਗੋਰਸ ਥਿਊਰਮ ਅਨੁਸਾਰ, ਤਾਂ PT ਅਨੁਸਾਰ, PT ਦਾ ਮਤਲਬ ਪਾਈਥਾਗੋਰਸ ਥਿਊਰਮ ਅਨੁਸਾਰ ਕਰਨ ਕਿਹੜਾ ਹੈ? AC square ਬਰਾਬਰ AB square plus BC square. AC square ਕਿੰਨਾ ਹੈ? AC ਦਾ ਸਕੁਅਰ ਪਤਾ ਕਰਨਾ ਹੈ, ਉਸ ਤਰ੍ਹਾਂ ਹੀ ਲਿਖ ਦਿਓ। AB square, AB 8 ਦਾ square plus BC square, BC ਕਿੰਨਾ ਹੈ? 15 ਦਾ ਸਕੁਅਰ, 8 ਦਾ ਸਕੁਅਰ 64, 15 15 ਆ 225, ਦੋਨਾਂ ਨੂੰ ਜੋੜੋ, 64 ਤੇ 225 289। ਦੋਨੋਂ ਪਾਸੇ ਵਰਗਮੂਲ ਲਓ, ਵਰਗਮੂਲ ਲੈਣ ਤੇ ਵਰਗ ਕੱਟਿਆ ਗਿਆ, ਪਿੱਛੇ ਕੀ ਰਹਿ ਗਿਆ? ਅੰਡਰੂਟ 299। ਇਹਦਾ ਵਰਗਮੂਲ ਲਵਾਂਗੇ ਤਾਂ ਕਿੰਨਾ ਬਣ ਜਾਂਦਾ ਹੈ? 17। AC ਕਿੰਨਾ ਆ ਗਿਆ? 17। ਉਸ ਤੋਂ ਬਾਅਦ ਆਪਾਂ ਨੂੰ ਕੀ ਕਿਹਾ ਹੋਇਆ ਹੈ? ਸਾਈਨ A ਪਤਾ ਕਰੋ। ਸਾਈਨ A, sin A ਹੁੰਦਾ ਹੈ A ਨੂੰ ਛੱਡ ਦੇਣਾ ਹੈ, ਬਾਕੀ ਜੋ ਰਹਿ ਗਿਆ ਉਹ ਲੰਬ ਹੋ ਜਾਂਦਾ ਹੈ। ਸਾਈਨ A ਹੁੰਦਾ ਲੰਬ ਬਟਾ ਕਰਨ, P upon H। P perpendicular ਹੈ, H height ਹੈ, ਮਤਲਬ ਟੇਢੀ ਹਾਈਟ ਹੈ ਜਿਹੜੀ ਸਲਾਂਟ ਹਾਈਟ ਵੀ ਬੋਲ ਦਿੰਦੇ ਆ, ਤੇ ਕਰਨ ਹੈ, H ਕਰਨ ਹੁੰਦਾ ਹੈ। P ਆਪਣੇ ਕੋਲ ਕੀ ਹੈ? A ਨੂੰ ਛੱਡ ਦਿਓ, ਬਾਕੀ ਕੀ ਬਚ ਗਿਆ? BC ਬਟਾ H ਕੀ ਹੈ? AC।
BC ਆਪਣੇ ਕੋਲ ਕਿੰਨਾ ਦਿੱਤਾ ਹੋਇਆ ਹੈ? 15 ਬਟਾ AC ਕਿੰਨਾ ਹੈ? 17। ਇਹ ਵਾਲਾ ਆਪਣਾ sin A ਆ ਗਿਆ। ਉਸ ਤੋਂ ਬਾਅਦ ਇਹ ਪਹਿਲਾ ਆਨਸਰ ਆ ਗਿਆ। Sec A, sec A, ਜਿਹੜਾ sec A ਹੁੰਦਾ ਹੈ ਉਹ ਹੁੰਦਾ ਹੈ ਕਰਨ, ਕਰਨ ਬਟਾ ਆਧਾਰ, H upon B। H ਹੁੰਦਾ ਹੈ ਕਰਨ, B ਹੁੰਦਾ ਹੈ ਬੇਸ ਆਧਾਰ। H ਕਿੰਨਾ ਦਿੱਤਾ ਹੋਇਆ ਆਪਣੇ ਕੋਲ? 17 ਬਟਾ ਬੇਸ ਕਿੰਨਾ ਹੈ? 8। ਇਹ ਇਹਦਾ ਆਨਸਰ ਆ ਗਿਆ। ਪੰਜਵਾਂ ਸਵਾਲ, ਜੇਕਰ sec theta 13/12 ਹੋਵੇ ਤਾਂ ਬਾਕੀ ਸਾਰੇ ਤਿਕੋਣਮਿਤੀ ਅਨੁਪਾਤ ਪਤਾ ਕਰੋ। Sec theta ਹੁੰਦਾ ਹੈ, ਇਸ ਦਾ ਫਾਰਮੂਲਾ ਹੁੰਦਾ ਹੈ, sec ਕੀ ਹੁੰਦਾ ਹੈ? ਕਰਨ ਬਟਾ ਬੇਸ। ਕਰਨ ਇਸ ਦਾ ਕਿੰਨਾ ਹੈ? AC। ਕਿੰਨਾ ਦਿੱਤਾ ਹੋਇਆ ਹੈ? 13। ਬੇਸ ਜਿਹੜਾ ਥੀਟੇ ਦੇ ਵਾਲੇ ਐਂਗਲ ਦੀ ਲੇਟਵੀਂ ਰੇਖਾ ਹੈ BC। BC ਕਿੰਨਾ ਹੈ? 12। ਆਹ ਵਾਲਾ ਬਚ ਗਿਆ ਪਰਪੈਂਡੀਕੂਲਰ। ਤਾਂ ਪਤਾ ਕਰਨ ਵਾਸਤੇ ਪਾਈਥਾਗੋਰਸ ਥਿਊਰਮ ਅਨੁਸਾਰ, PT ਅਨੁਸਾਰ, ਪਾਈਥਾਗੋਰਸ ਥਿਊਰਮ ਅਨੁਸਾਰ, ਪਾਈਥਾਗੋਰਸ ਥਿਊਰਮ ਕੀ ਕਹਿੰਦੀ ਹੈ? ਕਰਨ ਦਾ ਵਰਗ ਬਰਾਬਰ ਹੋਣਾ ਚਾਹੀਦਾ ਬਾਕੀ ਦੋ ਸਾਈਡਾਂ ਦੇ ਵਰਗਾਂ ਦਾ ਜੋੜ, AB square plus BC square। AC square, AC ਕਿੰਨਾ ਹੈ? 13 ਦਾ square, AB square plus BC square 12 ਦਾ ਸਕੁਅਰ, 13 ਤੇਰੀਆ 169 ਬਰਾਬਰ AB square plus 12 ਬਾਰੀ 144, 169 ਮਾਈਨਸ ਖੱਬੇ ਹੱਥ ਆ ਕੇ 144 ਪਲੱਸ ਦੇ ਹੋ ਗਏ, ਨਾਲ ਇਹਦੇ AB square. ਉਸ ਤੋਂ ਬਾਅਦ AB square ਬਰਾਬਰ 169 ਦੇ ਵਿੱਚੋਂ 144 ਘਟਾ ਦਈਏ 25। ਦੋਨੋਂ ਪਾਸੇ ਵਰਗਮੂਲ ਲਓ, ਵਰਗ ਕੱਟਿਆ ਗਿਆ, ਪਿੱਛੇ ਕੀ ਰਹਿ ਗਿਆ? AB। 25 ਦਾ ਵਰਗਮੂਲ 5, AB ਬਰਾਬਰ 5 ਆ ਗਿਆ। ਉਸ ਤੋਂ ਬਾਅਦ ਇਹਦੇ ਸਾਰੇ ਤਿਕੋਣਮਿਤੀ ਅਨੁਪਾਤ ਪਤਾ ਕਰਨੇ ਹੈ। ਤਾਂ ਇਸ ਦੇ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ sin theta, sin theta, sin theta ਹੁੰਦਾ ਹੈ, sin theta ਹੁੰਦਾ ਹੈ ਲੰਬ ਬਟਾ ਕਰਨ। ਲੰਬ ਕੀ ਹੈ? P upon H। ਕੋਣ ਕਿਹੜਾ ਹੈ? C ਤੇ ਹੈ। ਲੰਬ ਕਿਹੜਾ ਹੋ ਗਿਆ? AB ਹੋ ਗਿਆ। ਕਿੰਨਾ ਇਹ? 5। ਇਹ ਪਰਪੈਂਡੀਕੂਲਰ ਹੋ ਗਿਆ, ਇਹ ਵਾਲਾ ਬੇਸ ਹੋ ਗਿਆ, ਇਹ ਵਾਲਾ ਕਰਨ ਹੋ ਗਿਆ। 5 ਅਪੋਨ 13 ਆਨਸਰ ਆ ਗਿਆ। ਦੂਸਰਾ ਆ ਗਿਆ cos theta. Cos theta ਹੁੰਦਾ ਹੈ ਆਧਾਰ ਬਟਾ ਕਰਨ, ਬੇਸ ਅਪੋਨ ਹਾਈਟ। ਉਸ ਤੋਂ ਬਾਅਦ ਬੇਸ ਕਿੰਨਾ ਦਿੱਤਾ ਹੋਇਆ ਹੈ? 12 ਬਟਾ 13, ਦੂਸਰਾ ਆਨਸਰ ਆ ਗਿਆ। ਉਸ ਤੋਂ ਬਾਅਦ ਦੋ ਅਨੁਪਾਤ ਹੋ ਗਏ। ਤੀਜਾ ਅਨੁਪਾਤ ਟੇਜੈਂਟ ਹੁੰਦਾ ਹੈ। ਟੇਜੈਂਟ ਥੀਟਾ ਕਾਹਦੇ ਬਰਾਬਰ ਹੁੰਦਾ ਹੈ? ਲੰਬ ਬਟਾ ਆਧਾਰ। ਲੰਬ ਕੀ ਹੈ? P। ਆਧਾਰ ਕੀ ਹੁੰਦਾ ਹੈ? B। P ਕਿੰਨਾ ਦਿੱਤਾ ਹੋਇਆ ਹੈ? P ਆਪਣੇ ਕੋਲ 5 ਹੈ। ਬੇਸ ਕਿੰਨਾ ਦਿੱਤਾ ਹੋਇਆ ਹੈ? 12। ਆ 12 ਬੇਸ ਹੈ, ਆ ਪਰਪੈਂਡੀਕੂਲਰ ਹੈ, ਇਹ ਹਾਈਟ ਹੈ। ਇਹ ਵਾਲਾ 5 ਬਟਾ 12 ਆਨਸਰ ਆ ਗਿਆ। Cot theta ਇਹ ਹੁੰਦਾ ਹੈ ਆਧਾਰ ਬਟਾ ਲੰਬ, B upon P। ਆਧਾਰ ਕਿੰਨਾ ਦਿੱਤਾ ਹੋਇਆ? ਥੱਲੇ ਵਾਲੀ ਰੇਖਾ ਕਿੰਨੀ ਹੈ? 12। ਲੰਬ ਖੜਵੀਂ ਰੇਖਾ ਜੋ 90 ਡਿਗਰੀ ਦੇ ਨਾਲ ਹੈ, ਕਿੰਨੀ ਹੋ ਗਈ? 5। ਇਹ ਵਾਲਾ ਆਨਸਰ ਆ ਗਿਆ। ਉਸ ਤੋਂ ਬਾਅਦ ਕੋਸੈਕ ਥੀਟਾ। ਕੋਸੈਕ ਥੀਟਾ, ਜੋ ਕੋਸੈਕ ਥੀਟਾ ਹੁੰਦਾ ਹੈ ਉਹ ਹੁੰਦਾ ਹੈ ਕਰਨ ਬਟਾ ਲੰਬ। ਕਰਨ ਕਿੰਨਾ ਦਿੱਤਾ ਹੋਇਆ ਹੈ? ਕਰਨ ਕਿੰਨਾ ਹੈ? 13 ਬਟਾ ਪਰਪੈਂਡੀਕੂਲਰ ਕਿੰਨਾ ਹੈ? 5। ਇਹ ਵਾਲਾ ਆਨਸਰ ਆ ਗਿਆ। ਛੇਵਾਂ ਸਵਾਲ, ਜੇਕਰ ਕੋਣ A ਅਤੇ ਕੋਣ B neon ਕੋਣ ਹੋਣ, ਇਹਦਾ ਮਤਲਬ A ਤੇ B neon ਕੋਣ ਹੈ, C ਸਮਕੋਣ ਹੈ, ਜਿੱਥੇ cos A ਬਰਾਬਰ cos B ਹੋਵੇ ਤਾਂ ਸਿੱਧ ਕਰੋ ਕੋਣ A ਬਰਾਬਰ ਕੋਣ B ਹੈ। ਤਾਂ ਆਪਾਂ ਇਹਨੂੰ ਸਿੱਧ ਕਰਨ ਵਾਸਤੇ ਦੇਖੋ cos A, ਜਿਹੜਾ cos ਹੁੰਦਾ ਹੈ ਉਹ ਹੁੰਦਾ ਹੈ ਆਧਾਰ ਬਟਾ ਕਰਨ। Cos ਹੁੰਦਾ ਹੈ ਆਧਾਰ ਬਟਾ ਕਰਨ। ਹੁਣ A ਦੇ ਲਈ ਸਾਹਮਣੇ, A ਦੇ ਸਾਹਮਣੇ ਵਾਲਾ ਲੰਬ ਹੋਏਗਾ ਇਹ ਵਾਲਾ, ਇਸ ਦਾ ਕੀ ਬਣ ਗਿਆ? AC base ਬਟਾ ਕਰਨ, ਆਧਾਰ ਬਟਾ ਕਰਨ, ਕਿਉਂਕਿ A angle ਤੋਂ ਦੇਖਣਾ, A ਤੋਂ ਦੇਖੀਏ ਤਾਂ A ਦੇ ਨਾਲ ਲੱਗਵਾਂ ਜੋ 90 ਤੱਕ ਜਾਂਦਾ ਹੈ ਉਹ ਕਿਹੜਾ? A ਤੋਂ C ਹੈ, AC ਲਿਖਤਾ। ਜਿਹੜੀ ਟੇਢੀ ਰੇਖਾ ਹੈ ਉਹ ਕਰਨ ਹੈ, AB ਆ ਗਿਆ। ਉਸ ਤੋਂ ਬਾਅਦ ਕੋਣ B ਦੇ ਲਈ cos B, cos B ਦੇ ਲਈ ਦੇਖੋ ਕੀ ਬਣੇਗਾ। Cos B ਦੇ ਲਈ ਆਧਾਰ ਕਿਹੜਾ ਹੋ ਗਿਆ? BC ਬਟਾ ਕਰਨ ਕੀ ਹੋ ਗਿਆ? AB, AB ਤੇ AB ਕੱਟੇ ਗਏ, AC ਬਰਾਬਰ BC, ਦੋਨੇ ਸਾਈਡਾਂ ਬਰਾਬਰ ਹੈ। ਜੇਕਰ ਕਿਸੇ ਤ੍ਰਿਭੁਜ ਦੀਆਂ ਦੋ ਭੁਜਾਵਾਂ ਬਰਾਬਰ ਹੋਣ ਤਾਂ ਉਹਨਾਂ ਦੇ ਸਨਮੁਖ ਕੋਣ ਵੀ ਬਰਾਬਰ ਹੋਣਗੇ। AC ਦੇ ਸਾਹਮਣੇ ਵਾਲਾ ਕੋਣ ਕੀ ਆ ਗਿਆ? ਕੋਣ B ਬਰਾਬਰ, ਔਰ BC ਦੇ ਸਾਹਮਣੇ ਵਾਲਾ ਕੋਣ, ਕੋਣ A ਹੈ। ਇਹੀ ਆਪਾਂ ਸਿੱਧ ਕਰਨਾ ਸੀ। ਪ੍ਰੂਵਡ, ਸਿੱਧ ਹੋ ਗਿਆ।